ਲੱਗੇ ਨੇ। ਇਸ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਸਕੂਲ ਦੇ ਸਾਹਮਣੇ ਰੋਡ ਨੂੰ ਬੱਚੀ ਦੇ ਮਾਪਿਆਂ ਤੇ ਹੋਰ ਰਿਸ਼ਤੇਦਾਰਾਂ ਨੇ ਜਾਮ ਕਰ ਦਿੱਤਾ। ਬੱਚਿਆਂ ਦੇ ਮਾਪਿਆਂ ਦੇ ਵੱਲੋਂ ਰਾਜਪੁਰਾ ਰੋਡ ਜਾਮ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਮੰਗ ਕੀਤੀ ਗਈ ਕਿ ਬੱਚੀ ਨਾਲ ਛੇੜਛਾੜ ਕਰਨ ਵਾਲੇ ਮਾਮਲੇ 'ਚ ਉਸ ਸ਼ਖਸ ਦੇ ਉੱਪਰ ਮਾਮਲਾ ਦਰਜ ਹੋਇਆ ਹੈ, ਪਰ ਸਕੂਲ ਦੀ ਮੈਨੇਜਮੈਂਟ ਦੇ ਉੱਪਰ ਵੀ FIR ਹੋਣੀ ਚਾਹੀਦੀ ਹੈ। ਉਧਰ ਇਸ ਮਾਮਲੇ 'ਚ ਜ਼ਿਲ੍ਹਾ ਬਾਲ ਸੁਰੱਖਿਆ ਅਧਿਕਾਰੀ ਦਾ ਕਹਿਣਾ ਹੈ ਕਿ ਮੈਡੀਕਲ ਰਿਪੋਰਟ ਦੇ ਆਧਾਰ ਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਇਹ ਥਰੂ ਪੁਲਿਸ ਹੀ ਮਾਮਲਾ ਨੌਲੇਜ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ, ਜਿਹਨੇ ਇਹ ਆਪਣੇ ਪੇਰੈਂਟਸ ਨੂੰ ਟਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ, ਕੋਈ ਸੈਕਸ਼ੂਅਲ ਅਬਿਊਜ਼ ਜਿਹੜਾ ਟਰੇਸ ਹੋਇਆ। ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ। ਸਾਡੇ ਆਫਿਸ ਦੇ ਵਿੱਚ ਚਾਈਲਡ ਵੈਲਫੇਅਰ ਕਮੇਟੀ ਬੈਠੀ ਹੈ, ਬੱਚੇ ਦੀ ਕਾਉਂਸਲਿੰਗ ਹੋਏਗੀ, ਚਾਈਲਡ ਵੈਲਫੇਅਰ ਕਮੇਟੀ ਅੱਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ। ਹਾਲੇ ਤੱਕ ਜੋ ਬੱਚੇ ਦੇ ਪੇਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ, ਜਿਸ ਦੇ ਕੰਟੈਕਸਟ 'ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ, ਜੋ ਕਿ ਪ੍ਰਾਈਵੇਟ ਸਕੂਲ ਹੈ, ਟੀਚਰ ਨੇ, ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕੀਤੀ ਹੈ। ਸੋ ਉਹਦੀ ਜਿਹੜੀ ਪੁਸ਼ਟੀ ਹੈ, ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ। FIR ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ। ਸੋ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਵਾਇਆ ਜਾਏਗਾ। ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਰਦਰ ਪ੍ਰੋਸੀਜਰ ਹੈ, ਐਜ਼ ਪਰ ਐਕਟ ਫੋਲੋ ਕੀਤਾ ਜਾਏਗਾ।
ਪੁਲਿਸ ਨੇ ਪੀਟੀ ਅਧਿਆਪਕ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਬੱਚੀ ਦੇ ਬਿਆਨਾਂ ਮੁਤਾਬਕ ਪੀਟੀ ਅਧਿਆਪਕ ਨੇ ਉਸ ਨਾਲ ਕਈ ਵਾਰ ਅਸ਼ਲੀਲ ਹਰਕਤਾਂ ਕੀਤੀਆਂ, ਜਿਸ ਤੋਂ ਬਾਅਦ ਪੁਲਿਸ ਜਾਂਚ ਕਰਕੇ ਅੱਗੇ ਦੀ ਕਾਰਵਾਈ ਕਰ ਰਹੀ ਹੈ।
ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ, ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ, ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਦੇ ਵਿੱਚ ਪੜ੍ਹਦੀ ਸੀ, ਜਿਹਦੇ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜੋ ਬੱਚੀ ਦੇ ਮਦਰ ਦੇ ਬਿਆਨ ਤੇ FIR number 130, relevant section of POCSO ਤੇ BNS act ਲਗਾਏ ਗਏ ਨੇ ਜੀ। ਇੱਥੇ ਇਹ ਦਰਜ ਕੀਤੀ ਜਾ ਰਹੀ ਹੈ ਜੀ। ਇਹਦੇ ਵਿੱਚ ਜੋ ਇਹ ਐਲੀਗੇਸ਼ਨ ਲੱਗਿਆ ਜੀ, ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨ੍ਹਾਂ ਤੇ ਬਾਈ ਨੇਮ FIR ਦਰਜ ਕੀਤੀ ਜਾ ਰਹੀ ਹੈ।
ਸਰ, ਇਹ ਕੀ ਪਤਾ ਲੱਗਿਆ ਜੀ, ਕੀ ਬਿਆਨਾਂ ਦੇ ਵਿੱਚ ਆਇਆ, ਪਹਿਲੇ ਬਿਆਨਾਂ ਵਿੱਚ ਕੀ ਹੁੰਦਾ ਸੀ, ਕਿਵੇਂ, ਕੌਣ ਕਰ ਰਿਹਾ ਸੀ?
ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀਗੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ।
ਸਰ, ਅਰੈਸਟ ਕਰ ਲਈ ਹੈ?
ਜਿਹੜੇ ਇਹਦੇ ਵਿੱਚ ਅਕਿਊਜ਼ਡ, ਮੇਨ ਅਕਿਊਜ਼ਡ ਨੇ ਜੀ, ਉਹਨੂੰ ਐਪਰੀਹੈਂਡ ਕੀਤਾ ਗਿਆ, ਜਿਹਨੂੰ ਬਾਅਦ ਪੁੱਛਗਿੱਛ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ?
ਇਹ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੀ।
ਮੈਡੀਕਲ ਹੋ ਗਿਆ?
ਮੈਡੀਕਲ ਕਰਵਾਇਆ ਜਾ ਰਿਹਾ ਜੀ।
ਸਰ, ਕਾਰਵਾਈ ਕਿਸ ਤਰੀਕੇ ਦੀ ਹੋਊਗੀ?
ਰੈਲੇਵੈਂਟ ਸੈਕਸ਼ਨ ਆਫ ਪੌਕਸੋ ਤੇ BNS ਤੇ FIR ਦਰਜ ਕੀਤੀ ਗਈ ਹੈ ਜੀ।
ਸਰ, ਉਹ ਇੱਕ ਸਕੂਲ ਨੂੰ ਇੰਟੀਮੇਟ ਕਰ ਦਿੱਤਾ ਗਿਆ ਜੀ? ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਜਾਂ ਕਿਵੇਂ?
ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ। ਸਕੂਲ ਨੂੰ ਵੈਸੇ ਉਹਦੇ ਧਿਆਨ 'ਚ ਲਿਆ ਦਿੱਤਾ ਗਿਆ।
ਸਰ, ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸ ਦੇ ਸ਼ਿਕਾਰ?
ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ। ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚਾ।
ਇਹ ਟੀਚਰ ਕਿੰਨੇ ਕੁ ਦਿਨਾਂ ਤੋਂ ਸਕੂਲ ਦੇ ਵਿੱਚ ਹੈ, ਕਿੰਨੇ ਕੁ?
ਜੋ ਇਹ ਟੀਚਰ ਨੇ, ਜੋ ਅਕਿਊਜ਼ਡ ਹੈ, ਉਹ ਕਰੀਬ 20 ਕੁ ਸਾਲ ਤੋਂ ਇਸੇ ਸਕੂਲ ਦੇ ਵਿੱਚ ਪੜ੍ਹਾ ਰਹੇ।
ਕੀ ਏਜ ਕੀ ਹੈ ਉਹਨਾਂ ਦੀ?
ਉਹਨਾਂ ਦੀ ਅਰਾਊਂਡ 42 43 ਸੀ।
ਇਸ ਘਟਨਾ ਤੋਂ ਬਾਅਦ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਦੇ ਮਾਪਿਆਂ ਦਾ ਕੀ ਹਾਲ ਹੋਵੇਗਾ, ਇਹ ਸੋਚਣਾ ਬਹੁਤ ਔਖਾ ਹੈ, ਕਿਉਂਕਿ ਜਿਸ ਥਾਂ ਉਹ ਆਪਣੇ ਬੱਚਿਆਂ ਨੂੰ ਉਹਨਾਂ ਦੇ ਚੰਗੇ ਭਵਿੱਖ ਲਈ ਭੇਜ ਰਹੇ ਸਨ, ਉਸੇ ਥਾਂ ਉਹਨਾਂ ਦੇ ਬੱਚਿਆਂ ਨਾਲ ਖਿਲਵਾੜ ਹੋ ਰਿਹਾ ਸੀ। ਖੈਰ, ਇਸ ਮਾਮਲੇ 'ਚ ਸਕੂਲ ਦੇ ਪ੍ਰਬੰਧਕਾਂ ਨੂੰ ਵੀ ਆਪਣੇ ਅਧਿਆਪਕਾਂ ਦੀ ਪਰਖ ਸਹੀ ਤਰੀਕੇ ਨਾਲ ਕਰਨ ਦੀ ਲੋੜ ਹੈ।
ਹੁਣ ਜਿੱਥੇ ਜਾ ਕੇ ਸਮਾਜ ਦੇ ਵਿੱਚ ਵਿਚਰਨਾ ਸਿੱਖਣਾ ਸੀ, ਜਿੱਥੇ ਜਾ ਕੇ ਸਲੀਕਾ ਸਿੱਖਣਾ ਸੀ, ਜਿੱਥੇ ਜਾ ਕੇ ਅਦਬ ਸਿੱਖਣਾ ਸੀ, ਤੇ ਜੋ ਕੁਝ ਉਸ ਬੱਚੀ ਦੇ ਨਾਲ ਹੋਇਆ ਤੇ ਮਾਪਿਆਂ ਦੇ ਦਿਲਾਂ ਤੇ ਕੀ ਬੀਤੇਗੀ। ਮਾਪੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਸਿਰਫ ਉਹਦੇ ਪੇਰੈਂਟ ਨਹੀਂ, ਬਾਕੀ ਫੈਮਿਲੀਜ਼ ਦੇ ਉੱਤੇ ਕੀ ਪ੍ਰਭਾਵ ਜਾਵੇਗਾ? ਕੀ ਬੱਚੇ ਅਜਿਹੇ ਮਾਹੌਲ ਦੇ ਵਿੱਚ ਸਕੂਲ ਜਾ ਸਕਣਗੇ? ਕੀ ਮਾਪੇ ਅਜਿਹੇ ਮਾਹੌਲ 'ਚ ਬੱਚਿਆਂ ਨੂੰ ਭੇਜ ਸਕਣਗੇ? ਔਰ ਸਕੂਲਾਂ ਦੇ ਵਿੱਚੋਂ ਬੱਚਿਆਂ ਦੇ ਬਾਬਤ ਆ ਰਹੀਆਂ ਅਜਿਹੀਆਂ ਕੰਪਲੇਂਟਸ ਬਹੁਤ ਗੰਭੀਰ ਵਿਸ਼ਾ ਨੇ। ਸਕੂਲ ਵਿੱਦਿਆ ਦਾ ਉਹ ਮੰਦਰ ਹੈ ਜਿਹਨੂੰ ਸਭ ਤੋਂ ਸੇਫ, ਪਾਕ, ਪਵਿੱਤਰ ਮੰਨਿਆ ਗਿਆ। ਹੁਣ ਸਵਾਲ ਇਹ ਹੈ ਕਿ ਬੱਚੇ ਫਿਰ ਸਕੂਲ ਦੇ ਵਿੱਚ ਸੁਰੱਖਿਅਤ ਹਨ ਵੀ ਜਾਂ ਨਹੀਂ? ਔਰ ਜਿਵੇਂ 9 ਸਾਲ ਦੀ ਇਸ ਬੱਚੀ ਨੂੰ ਉਸ ਹਵਸ ਦੇ ਪੁਜਾਰੀ ਦੇ ਵੱਲੋਂ ਆਪਣੀ ਨਿਸ਼ਾਨਾ, ਟਾਰਗੇਟ ਉਸ ਨੂੰ ਬਣਾ ਕੇ ਜੋ ਕੁਝ ਉਸ ਦੇ ਨਾਲ ਕੀਤਾ ਗਿਆ, ਹੁਣ ਇਸ ਤੋਂ ਬਾਅਦ ਉਸ ਅਧਿਆਪਕ ਦੇ ਨਾਲ ਕੀ ਹੋਣਾ ਚਾਹੀਦਾ? ਯਾਨੀ ਕਿ ਉਸ ਨੂੰ ਉਸ ਹਾਸ਼ੀਏ ਤੇ ਜਾਂ ਉਹ ਜਿਹੜੀ ਸਜ਼ਾ ਉਸ ਨੂੰ ਨਹੀਂ ਦਿੱਤੀ ਗਈ ਜਾਂ ਉਹ ਕਾਰਵਾਈ ਨਹੀਂ ਪਾਈ ਗਈ, ਜਿਸ ਕਰਕੇ ਮਜਬੂਰੀ ਵਸ ਮਾਪਿਆਂ ਨੂੰ ਅੱਜ ਜਿਹੜੇ ਹੈ ਸਕੂਲ ਦੇ ਸਾਹਮਣੇ ਧਰਨਾ ਵੀ ਕਰਨਾ ਪਿਆ, ਰੋਡ ਵੀ ਜੈਮ ਕਰਨੀ ਪਈ, ਮੁੱਖ ਜਿਹੜਾ ਸ਼ਾਹ ਮਾਰਗ ਹੈ ਉਹ ਵੀ ਬੰਦ ਕਰਨਾ ਪਿਆ, ਤਾਂ ਜੋ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸਰਕਾਰੇ ਦਰਬਾਰੇ ਪਹੁੰਚ ਸਕੇ। ਸੋ ਇਹ ਕੋਈ ਪਹਿਲੀ ਇੱਕ ਘਟਨਾ ਨਹੀਂ ਹੈ, ਕਈ ਵਾਰ ਇਦਾਂ ਦੇ ਮਾਮਲੇ ਜਿਹੜੇ ਆ ਸਾਹਮਣੇ ਆਏ ਨੇ ਜਿੱਥੇ ਬੱਚੀਆਂ ਦੇ ਨਾਲ ਇਹ ਸਭ ਕੁਝ ਹੁੰਦਾ ਰਿਹਾ। ਔਰ ਇਸ ਤੋਂ ਇਲਾਵਾ ਕਈ ਮਾਮਲੇ ਇਹ ਸਾਹਮਣੇ ਆਏ ਜਿੱਥੇ ਪ੍ਰਿੰਸੀਪਲ ਦੇ ਵੱਲੋਂ ਮਹਿਲਾ ਅਧਿਆਪਕਾਂ ਨੂੰ ਟੌਰਚਰ ਕੀਤਾ ਜਾਂਦਾ ਰਿਹਾ ਹੋਵੇ, ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ ਹੋਵੇ। ਸੋ ਗੱਲ ਇਹ ਹੈ ਕਿ ਹੁਣ ਜਿੱਥੇ ਭਵਿੱਖ ਬਣਨਾ ਸੀ ਉੱਥੇ ਤਾਂ ਉਜਾੜੇ ਵੱਲ ਵਧਣ ਵਾਲੇ ਇਹ ਸਾਰੇ ਸਵਾਲ ਹੋ ਗਏ ਆ। ਕੁਝ ਘਟਨਾਵਾਂ ਨੇ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਕਾਰੀ ਸਕੂਲ 'ਚ ਪਾਣੀ ਪੀਣ ਗਈ ਜਿਹੜੀ 9 ਸਾਲ ਦੀ ਬੱਚੀ ਸੀਗੀ, ਉਹਦੇ ਨਾਲ ਕੀ ਵਾਪਰਦਾ ਸੀਗਾ ਉੱਥੇ। 74 ਸਾਲਾ ਵਿਅਕਤੀ ਨੇ ਜਬਰ ਜਨਾਹ ਦੀ ਉਸ ਨਾਲ ਕੋਸ਼ਿਸ਼ ਕੀਤੀ ਸੀ। ਸਰਕਾਰੀ ਸਕੂਲ 'ਚ 5ਵੀਂ ਕਲਾਸ 'ਚ ਪੜ੍ਹਦੀ ਬੱਚੀ ਨਾਲ ਅਧਿਆਪਕ ਵੱਲੋਂ ਜਿਨਸੀ ਛੇੜਛਾੜ ਕੀਤੀ ਜਾਂਦੀ ਹੈ। ਫਰੀਦਕੋਟ ਦਾ ਪਿੰਡ ਸ਼ੇਰ ਸਿੰਘ ਵਾਲਾ ਦੇ ਵਿੱਚ ਸਰਕਾਰੀ ਸਕੂਲ ਦਾ ਇਹ ਮਾਮਲਾ ਸੀ। ਸੋ ਗੱਲ ਇਹ ਹੈ ਕਿ ਜਿਨ੍ਹਾਂ ਨੇ ਤਾਂ ਬੈਡ ਟੱਚ ਤੇ ਗੁੱਡ ਟੱਚ ਦੀ ਜਾਣਕਾਰੀ ਦੇਣੀ ਹੈ ਤੇ ਉਹਨਾਂ ਦੀ ਨੀਅਤ ਦੇ ਅੰਦਰ ਤਾਂ ਵੈਸੀ ਬਦਨੀਤੀ ਹੈ ਔਰ ਉਹ ਆਪ ਹੀ ਇਸ ਚੀਜ਼ ਦਾ ਮਾਨਸਿਕ ਤੌਰ ਤੇ ਬਿਮਾਰ ਹੋ ਕੇ ਜਿਹੜਾ ਹੈ ਭਾਗੀਦਾਰ ਬਣ ਰਹੇ ਨੇ, ਬੱਚਿਆਂ ਨੂੰ ਕੀ ਸਿਖਾਉਣਗੇ? ਔਰ ਜਦੋਂ ਬੱਚਿਆਂ ਦੇ ਮਨ ਦੇ ਅੰਦਰ ਅਜਿਹੇ ਹੀ ਖੌਫਨਾਕ ਮੰਜ਼ਰ ਆਉਣਗੇ ਤਾਂ ਮੈਂਟਲੀ ਤੌਰ ਤੇ ਉਹ ਕਿਵੇਂ ਬੱਚਾ ਜਿਹੜਾ ਹੈ ਉਹ ਗਰੋ ਕਰ ਸਕਦਾ ਹੈ? ਸੋ ਇਹਨਾਂ ਅਧਿਆਪਕਾਂ ਨੂੰ ਕੀ ਪੱਕੇ ਤੌਰ ਤੇ ਅਧਿਆਪਨ ਤੋਂ ਛੁੱਟੀ ਕਰ ਦੇਣੀ ਚਾਹੀਦੀ ਹੈ ਕਿ ਇਹਨਾਂ ਨੂੰ ਮੁੜ ਕੇ ਕਿਤੇ ਰੋਜ਼ਗਾਰ ਦੇ ਮੌਕੇ ਨਾ ਮਿਲਣ? ਇਹਨਾਂ ਨਾਲ ਅਜਿਹਾ ਕੀ ਵਤੀਰਾ ਹੋਣਾ ਚਾਹੀਦਾ? ਸੋ ਸਵਾਲ ਇਹ ਹੈ ਕਿ ਸਕੂਲ ਅੰਦਰ ਬੱਚੇ ਕਿੰਨੇ ਕੁ ਸੁਰੱਖਿਅਤ ਨੇ, ਜਿਹੜੇ ਵਿੱਦਿਆ ਹਾਸਲ ਕਰਨ ਜਾਂਦੇ ਆ, ਜਿਹੜੇ ਤਾਲੀਮ ਲੈਣ ਜਾਂਦੇ ਆ, ਪਰ ਉਹਨਾਂ ਨੂੰ ਉੱਥੇ ਮਿਲਦਾ ਕੀ ਹੈ? ਉਹਨਾਂ ਨੂੰ ਮਿਲਦੀ ਹੈ ਬੇਪਤੀ। ਔਰ ਸਾਡੇ ਨਾਲ ਇੱਥੇ ਪੇਰੈਂਟਸ ਗਰੁੱਪ ਦੇ ਜਿਹੜੇ ਸਰਪ੍ਰਸਤ ਨੇ ਅਮਨਦੀਪ ਸਿੰਘ, ਉਹ ਜੁੜ ਚੁੱਕੇ। ਅਮਨਦੀਪ ਜੀ, ਤੁਹਾਡਾ ਸਵਾਗਤ ਹੈ। ਅਮਨਦੀਪ ਜੀ, ਮਾਪੇ ਵੈਸੇ ਹੀ ਬਹੁਤ ਪਰੇਸ਼ਾਨ ਚੱਲਦੇ ਆ ਜਦੋਂ ਭਾਰੀ ਫੀਸਾਂ ਹੁੰਦੀਆਂ ਨੇ, ਹੋਰ ਸਕੂਲਾਂ ਦੇ ਬਹੁਤ ਲੈਫਟ ਰਾਈਟ ਖਰਚੇ ਹੁੰਦੇ ਆ, ਉਸ ਦੇ ਵਿੱਚ ਇਹ ਜਦੋਂ ਇੱਜ਼ਤਾਂ ਲੁੱਟਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਹੁਣ ਤੁਹਾਡੀ ਜਥੇਬੰਦੀ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਇਸ ਸੰਬੰਧੀ? ਕੀ ਮੇਰਾ ਸਵਾਲ ਤੁਹਾਡੇ ਤੀਕਰ ਪਹੁੰਚਿਆ? ਅਮਨਦੀਪ ਜੀ, ਮੇਰੀ ਆਵਾਜ਼ ਆ ਰਹੀ ਹੈ? ਅਮਨਦੀਪ ਜੀ, ਮੇਰੀ ਆਵਾਜ਼ ਆ ਰਹੀ ਹੈ? ਨਹੀਂ, ਉਹਨਾਂ ਨੂੰ ਆਵਾਜ਼ ਨਹੀਂ ਜਾ ਰਹੀ ਹੈ। ਮੁਆਫੀ ਚਾਹੁੰਦੇ ਆ ਦਰਸ਼ਕਾਂ ਤੋਂ ਕਿ ਇਹ ਗੱਲ ਜਿਹੜੀ ਪੇਰੈਂਟਸ ਐਸੋਸੀਏਸ਼ਨ ਹੈ ਉਹਨਾਂ ਦੇ ਨਾਲ ਜਿਹੜੀ ਹੈ ਕਰਨੀ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਹੈ ਔਰ ਕਿਉਂ ਜਿਹੜਾ ਹੈ ਉਹਨਾਂ ਨੂੰ ਧਰਨੇ ਦਾ ਰਾਹ ਤਿਆਰ ਕਰਨਾ ਪਿਆ, ਔਰ ਇਹ ਬਹੁਤ ਜ਼ਰੂਰੀ ਹੈ।
ਜੇ ਇਨਸਾਫ ਲੈਣ ਲਈ, ਜੇ ਧੀ ਦੇ ਨਾਲ ਜਬਰ ਜਨਾਹ ਹੋਇਆ, ਉਹਦਾ ਇਨਸਾਫ ਲੈਣ ਲਈ ਵੀ ਧਰਨਾ ਲਾਉਣਾ ਪੈ ਰਿਹਾ ਹੈ, ਤੇ ਇਸ ਸਿਸਟਮ ਦੇ ਉੱਤੇ ਸਵਾਲ ਉੱਠਦੇ ਆ, ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਉੱਠਦੇ ਆ। ਸਕੂਲ ਐਡਮਿਨਿਸਟ੍ਰੇਸ਼ਨ ਨੇ ਇਸ ਸਿਲਸਿਲੇ ਦੇ ਵਿੱਚ ਕੀ ਕੀਤਾ? ਜੇ ਉਹਨਾਂ ਨੇ ਕੁਝ ਸਹੀ ਕੀਤਾ ਹੁੰਦਾ, ਅੱਜ ਐਡਮਿਨਿਸਟ੍ਰੇਸ਼ਨ ਨੂੰ ਇਸ ਪ੍ਰੋਟੈਸਟ ਦਾ ਸਾਹਮਣਾ ਹੀ ਕਿਉਂ ਕਰਨਾ ਪੈਂਦਾ? ਸੋ ਕਿੰਨੀਆਂ ਹੀ ਅਜਿਹੀਆਂ ਉਦਾਹਰਨਾਂ ਨੇ ਜਿੱਥੇ ਬੱਚਿਆਂ ਦੇ ਨਾਲ ਗਲਤ ਹਰਕਤਾਂ ਜਿਹੜੀਆਂ ਕੀਤੀਆਂ ਗਈਆਂ, ਪਾਈਆਂ ਗਈਆਂ, ਪਰ ਉਸ ਤੋਂ ਬਾਅਦ ਵੀ ਇਹ ਮਾਮਲੇ ਰੁਕ ਨਹੀਂ ਰਹੇ। ਨਰਸ ਕੁੜੀਆਂ ਦੇ ਨਾਲ ਜਿਸ ਤਰੀਕੇ ਦਾ ਸ਼ੋਸ਼ਣ ਦੀਆਂ ਖਬਰਾਂ ਸਾਹਮਣੇ ਆਈਆਂ ਔਰ ਕਿੰਨੇ ਹੀ ਮਾਮਲੇ ਥਰੂ ਆਊਟ ਕੰਟਰੀ ਜਿਹੜੇ ਆ ਉਹ ਸਾਹਮਣੇ ਆਉਂਦੇ ਆ, ਕਿੰਨੇ ਹੀ ਮਾਮਲੇ ਰਿਪੋਰਟ ਹੁੰਦੇ ਆ, ਪਰ ਕਿੰਨੇ ਹੀ ਅਜਿਹੇ ਮਾਮਲੇ ਹੋਣਗੇ ਜਿਹੜੇ ਕਿ ਇਸ ਚੀਜ਼ ਨੂੰ ਡਰਦੇ ਹੋਏ ਸਮਾਜਿਕ ਤੌਰ ਤੇ ਬਦਨਾਮੀ ਦੇ ਕਾਰਨ ਅੱਗੇ ਨਹੀਂ ਲਿਆਉਂਦੇ ਤੇ ਦਬ ਕੇ ਰਹਿ ਜਾਂਦੇ ਆ, ਤੇ ਉਹਨਾਂ ਲੋਕਾਂ ਨੂੰ ਜਿਹੜੇ ਆ ਉਹ ਹੋਰ ਹੌਸਲੇ ਜਿਹੜੇ ਆ ਉਹ ਮਿਲ ਜਾਂਦੇ ਆ ਤੇ ਉਹਨਾਂ ਦੇ ਬੁਲੰਦ ਹੋ ਜਾਂਦੇ ਆ। ਸੋ ਇੱਥੇ ਕਿੰਨੇ ਹੀ ਸਵਾਲ ਨੇ ਕਿ ਜਿਹੜੀ ਧੀਆਂ ਵਰਗੀ ਵਿਦਿਆਰਥਣ ਸੀ, ਜਿਹਨੂੰ ਜ਼ਿੰਦਗੀ ਦੇ ਨਵੇਂ ਪੰਧ ਦੇ ਉੱਤੇ ਤੋਰਨ ਦੀ ਜ਼ਿੰਮੇਵਾਰੀ ਸੀ ਉਸ ਅਧਿਆਪਕ ਦੇ ਮੋਢਿਆਂ ਤੇ, ਪਰ ਉਹ ਉਸ ਦੇ ਜਿਸਮ ਦੇ ਉੱਤੇ ਲੁੱਟਣ ਦੇ ਉੱਤੇ ਇੱਜ਼ਤ ਨੂੰ ਭਾਰੂ ਪੈ ਗਿਆ ਔਰ ਉਸ ਨੇ ਆਪਣੀ ਜ਼ਿੰਮੇਵਾਰੀਆਂ ਸਭ ਛੱਡ ਕੇ ਅੱਖਾਂ ਤੇ ਹਵਸ ਦੀ ਪੱਟੀ ਬੰਨ੍ਹ ਕੇ ਔਰ ਜਿਵੇਂ ਉਹ ਉਸ ਬੱਚੀ ਦੇ ਨਾਲ ਕੀਤਾ, ਤੇ ਉਸ ਤੋਂ ਬਾਅਦ ਇਹ ਸਭ ਕੁਝ ਤਾਂ ਹੋਇਆ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਨਸਾਫ ਲੈਣ ਲਈ ਧਰਨਾ ਲਾਉਣਾ ਪੈ ਰਿਹਾ ਹੈ। ਅਮਨਦੀਪ ਜੀ ਇੱਕ ਵਾਰੀ ਫਿਰ ਤੋਂ ਜੁੜੇ ਆ, ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਤੀਕਰ ਆਵਾਜ਼ ਜਾਰੀ ਹੋਵੇਗੀ। ਕਿ ਮਾਪਿਆਂ ਨੂੰ ਇਨਸਾਫ ਨਹੀਂ ਮਿਲਿਆ ਅਮਨਦੀਪ ਜੀ, ਇਸ ਕਰਕੇ ਧਰਨਾ ਲਾਉਣਾ ਪਿਆ, ਔਰ ਕਿੱਦਾਂ ਦੇ ਇਨਸਾਫ ਦੀ ਉਡੀਕ ਤੇ ਉਮੀਦ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਨਵਜੋਤ ਜੀ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਇਸ ਗੰਭੀਰ ਮੁੱਦੇ ਨੂੰ ਆਪਣੇ ਚੈਨਲ 'ਤੇ ਚੱਕਿਆ ਜੀ, ਤੇ Rozana Spokesman ਜਿਹੜਾ ਹੈਗਾ ਕਿ ਜਿਸਨੇ ਇਸ ਕਵਰੇਜ ਨੂੰ ਬੜੇ ਬਖੂਬੀ ਢੰਗ ਨਾਲ ਨਿਭਾਇਆ ਹੈਗਾ ਔਰ ਮੀਡੀਆ ਦੇ ਵਿੱਚ ਲੈ ਕੇ ਆਇਆ।
ਜੀ,
ਅਗਰ ਸ਼ਾਇਦ ਮੀਡੀਆ ਨਾ ਹੁੰਦਾ ਤਾਂ ਇਹ ਜਿਹੜਾ ਮਾਮਲਾ ਵੀ ਤਾਂ ਹੋ ਜਾਣਾ ਸੀ। ਹੁਣ ਪਹਿਲਾਂ ਦੇ ਵਿੱਚ ਦੇਖੋ ਜੀ, ਇਹ ਪਹਿਲਾ ਇਕੱਲਾ ਇੰਸੀਡੈਂਟ ਨਹੀਂ ਸਕੂਲ ਦਾ ਹੈਗਾ, ਇਹਨਾਂ ਦੇ ਹੋਰ ਸਕੂਲ ਵੀ ਆ ਪੁਰਾਣੇ ਬੱਸ ਸਟੈਂਡ ਦੇ ਕੋਲ ਅਰਬਿੰਦੋ, ਜਿੱਥੇ ਤਕਰੀਬਨ 4-5 ਮਹੀਨੇ ਪਹਿਲਾਂ ਵੀ ਇਸ ਤਰ੍ਹਾਂ ਦਾ ਇੰਸੀਡੈਂਟ ਹੋਇਆ ਸੀ ਛੋਟੇ ਬੱਚੇ ਨਾਲ, ਇਹ ਵੀ ਗੇਟ ਕੀਪਰ ਵੱਲੋਂ ਕੀਤਾ ਗਿਆ ਸੀ। ਤੋ ਤੁਸੀਂ ਆਪਾਂ ਕਿਵੇਂ ਸੋਚ ਸਕਦੇ ਹਾਂ ਕਿ ਅਗਰ ਆਪਾਂ ਬੱਚੇ ਨੂੰ ਆਪਾਂ ਭੇਜਦੇ ਹਾਂ ਸਕੂਲ ਦੇ ਵਿੱਚ ਪੜ੍ਹਨ ਲਈ, ਕਿਉਂਕਿ ਮਾਂ ਬਾਪ ਦੇ ਜਿਗਰ ਦਾ ਟੁਕੜਾ ਹੁੰਦਾ, ਉਹਨਾਂ ਨੂੰ ਇਹ ਹੁੰਦਾ ਕਿ ਚਲੋ ਅਗਰ ਸਕੂਲ ਜਾ ਰਿਹਾ ਤਾਂ ਬੱਚੇ ਜਿਹੜੇ ਹੈਗੇ ਆ ਉਹ ਸੁਰੱਖਿਅਤ ਹੈ। ਪਰ ਜਦੋਂ ਸਕੂਲ ਦੀ ਪਰਮਿਸ਼ਨ ਤੋਂ ਅੰਦਰ ਜਦੋਂ ਬੱਚਾ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਕੂਲ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਕੂਲ ਉਹਨਾਂ ਬੱਚਿਆਂ ਦਾ ਖਿਆਲ ਰੱਖੇ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜਾ ਸਕੂਲ ਹੈਗਾ ਉਹ ਆਪਣੀਆਂ ਗਲਤੀਆਂ ਤੋਂ, ਵਾਰ-ਵਾਰ ਦੀਆਂ ਕੀਤੀਆਂ ਗਲਤੀਆਂ ਤੋਂ ਸਿੱਖ ਨਹੀਂ ਲੈ ਰਿਹਾ। ਅਤੇ ਗੱਲ ਇਹੀ ਹੈ ਜੀ ਕਿ ਸਕੂਲ ਨੂੰ ਸਿਰਫ ਆਪਣੀ ਫੀਸਾਂ ਤੋਂ ਹੀ ਮਤਲਬ ਹੈ ਔਰ ਉਹਨਾਂ ਦੇ ਜਿਹੜੇ ਇਨਫਰਾਸਟਰਕਚਰ ਹੈ ਉਹ ਵੱਧਦਾ ਰਹੇ, ਉਸ ਤੋਂ ਹੀ ਮਤਲਬ ਹੈ। ਬਾਕੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈ, ਬੱਚਿਆਂ ਨੂੰ ਜੋ ਮਰਜ਼ੀ ਹੁੰਦਾ ਰਹੇ। ਕਿਉਂਕਿ ਆਹ ਵੀ ਤੁਹਾਨੂੰ ਮੈਂ ਦੱਸ ਦੇਵਾਂ, ਅੱਜ 2 ਦਿਨ ਦਾ ਮਾਮਲਾ ਰਹਿ ਜਾਏਗਾ।
ਮੇਰੀ ਨਾ ਇੱਕ ਬੇਨਤੀ ਹੈ ਅਮਨਦੀਪ ਜੀ, ਤੁਹਾਡੀ ਨਾ ਆਵਾਜ਼ ਕਲੀਅਰ ਨਹੀਂ ਆ ਰਹੀ, ਥੋੜਾ ਜਿਹਾ ਕੋਈ ਕੋਸ਼ਿਸ਼ ਕਰੋ ਕੋਈ ਫੋਨ ਤੋਂ ਉਹਨੂੰ ਗੈਪ ਨੂੰ ਮੇਨਟੇਨ ਕਰਨ ਦਾ, ਤਾਂ ਜੋ ਕਿ ਥੋੜੀ ਆਵਾਜ਼ ਲੋਕਾਂ ਤੱਕ ਸਪਸ਼ਟ ਪਹੁੰਚ ਸਕੇ।
ਇੱਕ ਮਿੰਟ ਜੀ, ਹੁਣ ਠੀਕ ਹੈ ਜੀ ਆਵਾਜ਼?
ਕੁਝ ਬੈਟਰ ਹੈ।
ਹਾਂ ਨਵਜੋਤ ਜੀ, ਗੱਲ ਇਹ ਹੈ ਕਿ ਦੇਖੋ ਜੀ, ਹੁਣ ਜਦੋਂ ਬੱਚੇ ਆਪਾਂ ਛੱਡ ਕੇ ਜਾਂਦੇ ਹਾਂ ਸਕੂਲ ਦੇ ਵਿੱਚ, ਤਾਂ ਉਸ ਤੋਂ ਬਾਅਦ ਸਕੂਲ ਦੀ ਜਦੋਂ ਬਾਉਂਡਰੀ ਦੇ ਅੰਦਰ ਚਲਾ ਜਾਂਦਾ ਤਾਂ ਬੱਚੇ ਦੀ ਜ਼ਿੰਮੇਵਾਰੀ ਸਕੂਲ ਪ੍ਰਸ਼ਾਸਨ ਦੀ ਹੋ ਜਾਂਦੀ ਹੈ। ਪਰ ਉਰੇ ਨਲਾਇਕੀ ਐਸੀ ਹੈਗੀ ਹੈ ਸਕੂਲ ਦੀ, ਇਹ ਇੱਕ ਇੰਸੀਡੈਂਟ ਨਹੀਂ ਹੈ ਸਕੂਲ ਦਾ, ਹੋਰ ਵੀ ਸਕੂਲ ਜਿਹੜੇ ਹੈਗੇ ਇਹਨਾਂ ਦੇ ਬ੍ਰਾਂਚ ਹੈਗੇ, ਜਿਹੜੀ ਵੱਡਾ ਬ੍ਰਾਂਚ ਹੈ ਇਹਨਾਂ ਦੇ ਅਰਬਿੰਦੋ ਸਕੂਲ, ਉੱਥੇ ਵੀ 5-6 ਮਹੀਨੇ ਪਹਿਲਾਂ ਜਿਹੜਾ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਕੇ ਹਟਿਆ, ਜਿਹਦੇ ਵਿੱਚ ਵੀ ਇੱਕ ਛੋਟੇ ਲੜਕੇ ਦੇ ਨਾਲ ਇਸ ਤਰ੍ਹਾਂ ਦਾ ਕਾਰਾ ਕੀਤਾ ਗਿਆ ਜਿਹੜੇ ਸਕੂਲ ਦੇ ਗੇਟ ਕੀਪਰ ਵੱਲੋਂ। ਤੋ ਦੇਖੋ, ਦੂਜੀ ਗੱਲ ਇਹ ਹੈ ਕਿ ਮੈਂ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਹੈ ਉਹਨਾਂ ਦੀ ਇੱਕ ਵੀਡੀਓ ਦੇਖ ਰਿਹਾ ਸੀ, ਜਿਹੜੀ ਮੀਡੀਆ ਦੇ ਵਿੱਚ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਵੀਡੀਓ ਦੇਖੀ ਆ, ਉਹਦੇ ਵਿੱਚ ਪ੍ਰਿੰਸੀਪਲ ਜਿਹੜੇ ਮੈਡਮ ਬੈਠੇ ਹੈ, ਉਹ ਇੱਕ ਤਾਂ ਐਟੀਟਿਊਡ ਉਹਨਾਂ ਦਾ ਦੇਖਣ ਵਾਲਾ ਕਿ ਉਹਨਾਂ ਦੇ ਹਿਸਾਬ ਨਾਲ ਤਾਂ ਕੁਝ ਹੋਇਆ ਵੀ ਨਹੀਂ।
ਹੂੰ
ਦੂਜੀ ਗੱਲ, ਜਦੋਂ ਮੀਡੀਆ ਉਹਨਾਂ ਨੂੰ ਕੁਐਸਚਨ ਪੁੱਟ ਕਰਦਾ ਹੈ ਤਾਂ ਮੀਡੀਆ ਦੇ ਜਵਾਬ ਦੇਣ ਦੇ ਨਾਲ ਨਾਲ ਉਹ ਇੱਕ, ਮੈਂ ਕਹਿਣਾ ਚੰਗਾ ਵੀ ਨਹੀਂ ਲੱਗਦਾ ਤੁਹਾਡੇ ਚੈਨਲ 'ਤੇ, ਕਿ ਉਹ ਇੱਕ ਹਾਸੇ ਦਾ ਵਾਲਾ ਮੂੰਹ ਬਣਾ ਕੇ ਉਹ ਇਸ ਤਰ੍ਹਾਂ ਕਹਿ ਰਹੇ ਹੈ ਕਿ ਇਹ ਜਿਹੜਾ ਜੋ ਵੀ ਹੋਇਆ ਹੈਗਾ, ਇੰਸੀਡੈਂਟ ਹੋਇਆ, ਉਹ ਪ੍ਰੀ ਪਲਾਨ ਹੈ। ਤੁਸੀਂ ਦੱਸੋ ਕਿ ਯਾਰ ਇਹ ਕੈਸੀ ਮੈਨੇਜਮੈਂਟ ਹੈਗੀ ਹੈ ਜਿਹੜੀ ਪੇਰੈਂਟਸ 'ਤੇ ਹੀ ਦੋਸ਼ ਲਗਾ ਰਹੀ ਹੈ ਕਿ ਜਿਹੜਾ ਤੁਹਾਡਾ ਬੱਚੇ ਨਾਲ ਜੋ ਕੁਝ ਹੋਇਆ ਉਹ ਤੁਹਾਡੇ ਪਲਾਨ ਦੇ ਹਿਸਾਬ ਨਾਲ ਹੋਇਆ।
ਹੂੰ
ਤੁਸੀਂ ਸਮਝ ਸਕਦੇ ਹੋ ਕਿੱਡੀ ਵੱਡੀ ਗੱਲ ਹੈਗੀ ਹੈ ਕਿ ਮੀਡੀਆ
ਤੇ ਪੁਲਿਸ ਨੇ ਇਸ ਮਾਮਲੇ 'ਚ ਕੋਈ ਐਕਸ਼ਨ ਲਿਆ?
ਪੁਲਿਸ ਵੱਲੋਂ ਤਾਂ ਦੇਖੋ FIR ਤਾਂ ਦਰਜ ਕਰ ਲਈ ਗਈ ਹੈ, ਪਰ ਗੱਲ ਇਹ ਹੈ ਕਿ ਦੇਖੋ ਮੈਡਮ ਬੈਠੇ ਆ ਤੁਹਾਡੇ ਕੋਲ, ਮੈਡਮ ਰੂਪਵੰਤ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਇਹਨਾਂ ਨੇ ਇਸ ਮੁੱਦੇ ਨੂੰ ਆਪਣੇ ਪਰਸਨਲੀ ਲੈ ਕੇ ਜਿਹੜਾ ਹੈਗਾ ਇਸ ਮੁੱਦੇ ਨੂੰ ਹੱਲ ਕਰਾਉਣਾ ਚਾਹਿਆ। ਪਰ ਮੇਰੀ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਬੇਨਤੀ ਰਹੇਗੀ ਕਿ ਇਸ ਮੁੱਦੇ ਨੂੰ ਹੁਣ ਨੀਚੇ ਨੇ ਖਤਮ ਨਹੀਂ ਕਰਨਾ ਹੈ, ਇਸ ਨੂੰ ਪੂਰੇ ਸਿਰੇ ਇਨਸਾਫ ਤੱਕ ਇਹਨਾਂ ਦੇ ਮਾਪੇ ਨੂੰ, ਕਿਉਂਕਿ ਉਹ ਬੱਚੇ ਦੀ ਜ਼ਿੰਦਗੀ ਖਰਾਬ ਹੋ ਚੁੱਕੀ ਹੈ। ਇਹ ਤਾਂ ਚਲੋ ਆਇਡੈਂਟੀਟੀ ਇੰਨੀ ਕਿ ਮੀਡੀਆ ਨੇ ਕਵਰ
ਡਿਮਾਂਡ ਕੀ ਹੈ ਇਸ ਵੇਲੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਅਮਨਦੀਪ ਜੀ, ਉਹਦੇ ਵਿੱਚ ਡਿਮਾਂਡ ਕੀ ਹੈ?
ਉਹ ਬੰਦ ਰੱਖੀ ਹੈ, ਹਜੇ ਕਿਸੇ ਨੂੰ ਡਿਸਕਲੋਜ਼ ਨਹੀਂ ਕੀਤੀ। ਚਲੋ ਮੀਡੀਆ ਦਾ ਵੀ ਧੰਨਵਾਦ ਹੈ, ਪਰ ਮੈਡਮ ਨੂੰ ਇਹੀ ਬੇਨਤੀ ਰਹੇਗੀ ਮੇਰੀ ਕਿ ਮੈਡਮ ਜਿਹੜਾ ਇਸ ਤਰ੍ਹਾਂ ਦੀ ਦਰਿੰਦਗੀ ਇੱਕ 9 ਸਾਲ ਦੀ ਬੱਚੀ ਨਾਲ, ਧੀਆਂ ਭੈਣਾਂ ਸਾਰੀਆਂ ਸਾਂਝੀਆਂ ਹੁੰਦੀਆਂ, ਪਰ ਜਿਹੜੀ 9 ਸਾਲ ਦੀ ਬੱਚੀ ਨਾਲ ਜੋ ਇੱਕ ਘਿਨੌਣੀ ਹਰਕਤ ਹੋਈ ਹੈ ਤਾਂ ਉਸ ਨੂੰ ਮੇਰੇ ਹਿਸਾਬ ਨਾਲ ਤਾਂ ਚੌਂਕ ਦੇ ਵਿੱਚ ਖੜ੍ਹ ਕੇ ਫਾਂਸੀ ਦੇ ਦੇਣੀ ਚਾਹੀਦੀ ਹੈ। ਔਰ ਮੈਡਮ ਨੂੰ ਮੇਰੀ ਬੇਨਤੀ ਹੀ ਵਾਰ-ਵਾਰ ਰਹੇਗੀ ਕਿ ਇਸ ਨੂੰ, ਬੱਚੇ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਅੱਛਾ, ਗੱਲ ਇਹ ਹੈ ਕਿ ਸਕੂਲ ਦੇ ਵੱਲੋਂ ਉਸ ਅਧਿਆਪਕ ਦੇ ਖਿਲਾਫ ਕੀ ਐਕਸ਼ਨ ਲਿਆ ਗਿਆ ਹੁਣ ਤੱਕ?
ਐਕਸ਼ਨ ਕਿਆ ਲਿੱਤਾ ਜਾਏਗਾ? 20 ਸਾਲ ਤੋਂ ਬੰਦਾ ਉੱਥੇ ਹੈਗਾ, 20 ਸਾਲ ਤੋਂ ਬਾਅਦ ਉਹਨਾਂ ਨੂੰ ਸਿਰਫ ਉਹੀ FIR ਕਰਤੀ, FIR ਦੇ ਅਗੇਂਸਟ ਉਹਨਾਂ ਨੇ ਸਕੂਲ ਚੋਂ ਕੱਢਤਾ, ਬਸ ਉਹਨਾਂ ਦੀ ਡਿਊਟੀ ਖਤਮ ਹੈ।
ਤੇ ਮਤਲਬ ਪਰ ਐਡਮਿਨਿਸਟ੍ਰੇਸ਼ਨ ਤਾਂ ਉਹਨੂੰ ਫਾਇਰ ਹੀ ਕਰ ਸਕਦਾ ਸੀਗਾ, ਇਸ ਤੋਂ ਇਲਾਵਾ ਹੋਰ ਤਾਂ ਕੁਝ ਨਹੀਂ ਕਰ ਸਕਦਾ ਜੀ, ਜੇ ਸਕੂਲ ਐਡਮਿਨਿਸਟ੍ਰੇਸ਼ਨ ਦੀ ਗੱਲ ਕੀਤੀ ਹੈ।
ਤੁਸੀਂ ਸਮਝ ਸਕਦੇ ਹੋ? ਨਵਜੋਤ ਜੀ, ਤੁਸੀਂ ਮੇਰੇ ਖਿਆਲ 'ਚ ਤੁਹਾਨੂੰ ਮੇਰੇ ਖਿਆਲ 20, ਮੇਰੇ ਖਿਆਲ 15-16 ਸਾਲ ਮੈਨੂੰ ਤੁਹਾਨੂੰ ਦੇਖਦੇ ਹੋਏ ਰਿਪੋਰਟਿੰਗ ਕਰਦੇ, ਤੁਹਾਡੇ ਧਿਆਨ ਦੇ ਵਿੱਚ ਕਿੰਨੇ ਕੁ ਇਸ ਤਰ੍ਹਾਂ ਦੇ ਇੰਸੀਡੈਂਟ ਆਏ ਹੋਣਗੇ, ਅੱਜ ਤੱਕ ਉਹਨਾਂ ਦਾ ਕੋਈ ਹੱਲ ਨਿਕਲਿਆ? ਇਹ ਵੀ ਸਿਰਫ 2-3 ਦਿਨ ਦੀ ਇਹ ਹੈਗੀ ਹੈ, 2-3 ਦਿਨਾਂ ਬਾਅਦ ਸਾਰੇ ਲੋਕ ਭੁੱਲ ਜਾਣਗੇ, ਪ੍ਰਸ਼ਾਸਨ ਵੀ ਉਸ ਤਰ੍ਹਾਂ ਹੀ ਚੱਲ ਜਾਏਗਾ। ਤੁਸੀਂ ਸਭ ਤੋਂ ਵੱਡੀ ਗੱਲ ਹੈ, ਇੱਕ ਪਟਿਆਲੇ ਦਾ ਹੋਰ ਇੰਸੀਡੈਂਟ ਲੈ ਲਓ। ਅੱਜ ਤੋਂ ਤਕਰੀਬਨ 4 ਮਹੀਨੇ ਪਹਿਲਾਂ ਜਿਹੜੇ ਉਰੇ ਇੱਕ ਡਕਾਲਾ ਰੋਡ ਤੇ ਸਕੂਲ ਤੇ ਐਕਸੀਡੈਂਟ ਹੋਇਆ, 7 ਬੱਚੇ ਮਰ ਗਏ ਜੀ, ਡਰਾਈਵਰ ਮਰ ਗਿਆ।
ਜੀ।
ਸਿਰਫ ਉਹਨਾਂ ਦਾ ਉਸ ਟਾਈਮ ਤੱਕ ਹੀ ਸਿਰਫ 1 ਜਾਂ 2 ਦਿਨ ਤੱਕ ਇਹ ਜੋ ਵੀ ਹੈ ਟ੍ਰੈਫਿਕ ਵਿਭਾਗ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਸ 'ਤੇ ਕਾਰਵਾਈ ਕੀਤੀ ਗਈ। ਉਸ ਤੋਂ ਬਾਅਦ ਅੱਜ ਉਹੀ ਸਿਸਟਮ ਫੇਰ ਚੱਲਦਾ ਆ ਰਿਹਾ। ਗੱਲ ਇਹ ਹੈ ਵੀਰ ਜੀ, ਜਦ ਨੀਅਤ ਔਰ ਨੀਤੀ ਦੇ ਵਿੱਚ ਸਿਰਫ ਇੱਕ ਮਾਤਰਾ ਦਾ ਫਰਕ ਹੈ, ਪਰ ਉਹ ਮਾਤਰਾ ਜਿਹੜੀ ਹੈਗੀ, ਅਗਰ ਉਹ ਮਾਤਰਾ ਆਪਣੀ ਸਹੀ ਜਗ੍ਹਾ ਤੇ ਲੱਗ ਜੇ ਤਾਂ ਇਹ ਸਕੂਲ ਜਿੰਨੇ ਵੀ ਹੈਗੇ ਸਹੀ ਹੋ ਜਾਣਗੇ।
ਜੀ। ਮੈਡਮ ਰੂਪਵੰਤ ਕੌਰ ਸਾਡੇ ਨਾਲ ਜੁੜ ਚੁੱਕੇ ਆ। ਸਵਾਲ ਇਹ ਹੈ ਕਿ ਨਾਲੇ ਤਾਂ ਇੱਜ਼ਤਾਂ ਨੂੰ ਹੱਥ ਪਾਇਆ ਗਿਆ, ਉਸ ਤੋਂ ਬਾਅਦ ਜਦੋਂ ਇਨਸਾਫ ਦੀ ਆਸ ਹਰ ਕਿਸੇ ਨੂੰ ਹੁੰਦੀ ਹੈ ਤੇ ਉਹ ਇਨਸਾਫ ਲੈਣ ਲਈ ਫਿਰ ਤੋਂ ਮਾਪਿਆਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਔਰ ਫਿਰ ਉਹਨਾਂ ਨੂੰ ਜਿਹੜਾ ਹੈ ਸੜਕਾਂ ਦੇ ਉੱਤੇ ਆਉਣਾ ਪੈ ਰਿਹਾ। ਅਜਿਹਾ ਕਿਉਂ? ਐਡਮਿਨਿਸਟ੍ਰੇਸ਼ਨ ਦੇ ਕੋਈ ਸਪੋਰਟ ਨਹੀਂ ਹੈ, ਕੋਈ ਸਾਥ ਨਹੀਂ ਦਿੱਤਾ ਜਾ ਰਿਹਾ?
ਨਹੀਂ ਨਵਜੋਤ, ਸਾਨੂੰ ਵੈਸੇ ਐਡਮਿਨਿਸਟ੍ਰੇਸ਼ਨ ਪ੍ਰੋਪਰਲੀ ਸਾਥ ਦਿੱਤਾ ਜਾ, ਜੋ ਇੱਕ ਐਕਟ ਅਨੁਸਾਰ, ਜੋ ਵੀ ਕਾਨੂੰਨ ਅਨੁਸਾਰ ਲਿਆਂਦੀ ਜਾ ਰਹੀ ਹੈ। ਫੈਮਿਲੀ ਵੀ ਸਾਡੇ ਆਫਿਸ ਦੇ ਵਿੱਚ ਚਾਈਲਡ ਪ੍ਰੋਡਿਊਸ ਹੋਏ ਬੱਚੇ ਦੀ ਸਾਡੇ ਦੁਆਰਾ ਜਾ ਰਹੀ ਹੈ। ਸਕੂਲ ਤੋਂ ਸਾਰੀ ਇਨਕੁਆਇਰੀ ਰਿਪੋਰਟ, ਇਨਵੈਸਟੀਗੇਸ਼ਨ ਕਰ ਚੁੱਕੇ, ਜੋ ਮੁੱਦੇ ਇਸ ਉਠਾਏ ਗਏ ਨੇ, ਪੇਰੈਂਟਸ ਨੇ ਸੁਜੈਸ਼ਨਸ ਦਿੱਤੇ ਸਕੂਲ ਜਿਵੇਂ ਫੀਮੇਲ ਜ਼ਰੂਰੀ ਹੈ, ਸੋ ਉਹ ਵੀ ਇੰਪਲੀਮੈਂਟ ਕੀਤਾ ਗਿਆ, ਐਡਵਰਟਾਈਜ਼ਮੈਂਟ ਸਕੂਲ ਵੱਲੋਂ ਕੱਢ ਦਿੱਤੀ ਗਈ ਹੈ। ਆਇਆਸ ਜਿਹੜੇ ਉਹਨਾਂ ਦੀ ਵਰਕਸ਼ਾਪ ਜਿਹੜੀ ਹੈ ਵੀ ਉਹਨਾਂ ਤੇ ਵੀ ਕਰਵਾਉਣੀ ਜ਼ਰੂਰੀ, ਉਹ ਵੀ ਜਿਹੜੀ ਹੈ। ਉਸ ਤੋਂ ਇਲਾਵਾ ਮੈਂ ਪ੍ਰਸ਼ਾਸਨ ਵੱਲੋਂ 20 ਦਿਨ ਪਹਿਲਾਂ ਹੀ ਪਲਸ ਅਤੇ ਜੋ ਸਕੂਲ ਦੇ ਵਿੱਚ ਮੈਂਡੇਟਰੀ ਨੇ, ਪ੍ਰੋਫੈਸ਼ਨਲ ਪੰਜਾਬੀ ਯੂਨੀਵਰਸਿਟੀ ਤੋਂ ਉਹਨਾਂ ਦੁਆਰਾ ਹੈ ਵਰਕਸ਼ਾਪ ਦਵਾਈ ਗਈ ਸੀ, ਜਿਹਦੇ ਵਿੱਚ ਕਿ ਉਹਨਾਂ ਨੂੰ
ਰੂਪਵੰਤ ਜੀ, ਮਾਫੀ ਦੇ ਨਾਲ ਰੋਕਣਾ ਚਾਹ ਰਹੇ ਹਾਂ ਕਿਉਂਕਿ ਤੁਹਾਡੀ ਆਵਾਜ਼ ਜਿਹੜੀ ਹੈ ਉਹ ਨਹੀਂ ਆ ਰਹੀ ਹੈ, ਬਹੁਤ ਬ੍ਰੇਕ ਹੋ ਕੇ ਆ ਰਹੀ ਹੈ ਤੇ ਸਰੋਤਿਆਂ ਨੂੰ ਇਹ ਗੱਲ ਜਿਹੜੀ ਹੈ ਉਹ ਸਮਝ ਦੇ ਵਿੱਚ ਵੀ ਨਹੀਂ ਆ ਰਹੀ ਹੈ। ਪਰ ਅਮਨਦੀਪ ਜੀ, ਜਿਸ ਤਰੀਕੇ ਨਾਲ ਜਿੰਨੀ ਕੁ ਗੱਲ ਮੈਂ ਸਮਝ ਸਕਿਆ, ਉਹ ਕਹਿੰਦੇ ਕਿ ਕਾਉਂਸਲਿੰਗ ਵੀ ਜਿਹੜੀ ਆ ਉਹ ਕਰਵਾਈ ਜਾਏਗੀ, ਟੀਮਸ ਵੀ ਜਿਹੜੀਆਂ ਨੇ ਉਹ ਆਉਣਗੀਆਂ ਔਰ ਨਾਲ ਹੀ ਉਹਨਾਂ ਨੇ ਇੱਕ ਗੱਲ ਦਾ ਭਰੋਸਾ ਦਿੱਤਾ ਹੈ ਕਿ ਜਿੰਨੀਆਂ ਵੀ ਡਿਮਾਂਡ ਨੇ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਐਡਮਿਨਿਸਟ੍ਰੇਸ਼ਨ ਪਰਿਵਾਰਾਂ ਦੇ ਨਾਲ ਹੈ।
ਗੱਲ ਇਹ ਹੈ ਕਿ ਨਾ, ਇਹ ਤੁਹਾਨੂੰ ਪਹਿਲਾਂ ਹੀ ਮੈਂ ਕਹਿ ਕੇ ਹਟਿਆ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਵਰਨਾ ਤੁਸੀਂ ਕਿੰਨੇ ਚਿਰ ਤੋਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਦੇ ਆ ਰਹੇ ਹੋ। ਤੁਹਾਨੂੰ ਪਤਾ ਹੈਗਾ ਕਿ ਮੀਡੀਆ ਨੂੰ ਇਹ ਚੀਜ਼ ਦਾ ਪਤਾ ਹੈਗਾ ਕਿ ਜਿਹੜੇ ਪ੍ਰਾਈਵੇਟ ਸਕੂਲ ਹੈ ਇੱਕ ਲੁੱਟ ਦਾ ਅੱਡਾ ਬਣ ਚੁੱਕੇ ਹੈ। ਇੱਕ ਇੱਕ ਪ੍ਰਾਈਵੇਟ ਸਕੂਲ, ਹੈਲੋ।
ਜੀ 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 ਹਾਂਜੀ ਅਮਨਦੀਪ ਜੀ, ਤੁਸੀਂ ਆਪਣੀ ਗੱਲ ਪੂਰੀ ਕਰੋ, ਮੈਂ ਸੁਣ ਰਿਹਾ।
ਹਾਂ, ਦੇਖੋ ਨਵਜੋਤ ਜੀ, ਗੱਲ ਇਹ ਹੈ ਕਿ ਨਾ ਜਿਹੜੇ ਸਕੂਲ ਵਾਲੇ ਹੈਗੇ, ਇਹ ਇਹਨਾਂ ਦਾ ਇੱਕ ਲੁੱਟ ਦਾ ਅੱਡਾ ਬਣ ਚੁੱਕੇ ਹੈ ਜੀ। ਇੱਕ ਇੱਕ ਸਕੂਲ ਕੋਲ ਅਗਰ ਇਹਨਾਂ ਦੀ ਬੈਲੈਂਸ ਸ਼ੀਟ, ਮਾਨਯੋਗ ਹਾਈ ਕੋਰਟ ਨੇ ਜਦੋਂ 2020 'ਚ, ਤੁਹਾਨੂੰ ਯਾਦ ਹੋਣਾ, ਤੁਹਾਡੇ ਧਿਆਨ 'ਚ ਵੀ ਹੋਣਾ, ਆਪਣੀ ਪਹਿਲਾਂ ਵੀ ਗੱਲ ਹੋਈ ਸੀ ਇਸ ਟੌਪਿਕ 'ਤੇ ਕਿ ਜਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ 2020 'ਚ ਕਰੋਨਾ ਆਇਆ ਸੀਗਾ, ਉਸ ਟਾਈਮ ਮਾਨਯੋਗ ਹਾਈ ਕੋਰਟ ਨੇ ਸਾਰੇ ਸਕੂਲਾਂ, ਅਸੀਂ ਡਿਵੀਜ਼ਨਲ ਬੈਂਚ ਕੋਲ ਵੀ ਜਿੱਤ ਗਏ ਸੀਗੇ ਕਿ ਬਗੈਰ ਸਕੂਲ ਲਗਾਏ ਤੁਸੀਂ ਫੀਸਾਂ ਕਿਵੇਂ ਵਸੂਲ ਕਰ ਸਕਦੇ ਆ। ਫਿਰ ਮਾਨਯੋਗ ਹਾਈ ਕੋਰਟ ਨੇ ਪੂਰੇ ਪੰਜਾਬ ਦੇ ਸਕੂਲਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਪਣੀ ਬੈਲੈਂਸ ਸ਼ੀਟਾਂ ਜਮ੍ਹਾਂ ਕਰਾਓ। ਅਗਰ ਇਹਨਾਂ ਦੇ ਵਿੱਚ ਇਹਨਾਂ ਨੂੰ ਲੱਗਦਾ ਕਿਉਂਕਿ ਨੋ ਪ੍ਰੋਫਿਟ ਨੋ ਲੋਸ ਤੇ ਚੱਲਦੀਆਂ ਸੰਸਥਾਵਾਂ ਇਹ, ਅਗਰ ਇਹਨਾਂ ਨੂੰ ਲੱਗਦਾ ਸੀਗਾ ਕਿ ਅਸੀਂ 1 ਰੁਪਿਆ ਨਹੀਂ ਕਮਾ ਰਹੇ ਹੈਗੇ ਤਾਂ ਇਹਨਾਂ ਨੇ ਬੈਲੈਂਸ ਸ਼ੀਟਾਂ ਕਿਉਂ ਨਹੀਂ ਜਮ੍ਹਾਂ ਕਰਾਈਆਂ? ਬੈਲੈਂਸ ਸ਼ੀਟਾਂ ਨਾ ਜਮ੍ਹਾਂ ਕਰਾਉਣ ਦੇ ਤੋਂ ਬਚਣ ਲਈ ਇਹਨਾਂ ਨੇ ਸੁਪਰੀਮ ਕੋਰਟ ਪਾਈ, ਜਿਹਦਾ ਕੇਸ ਅੱਜ ਵੀ ਮੈਂ ਲੜ ਰਿਹਾ ਹੈ। ਗੱਲ ਵੀਰ ਜੀ ਇਹੀ ਹੈ ਕਿ ਇਹਨਾਂ ਨੂੰ ਕਿਸੇ ਚੀਜ਼ ਤੋਂ ਸੁਧਾਰ ਦੀ ਆਪਾਂ ਆਸ ਨਹੀਂ ਰੱਖ ਸਕਦੇ। ਇਹ ਤਾਂ ਜਿਵੇਂ ਲੁੱਟ ਚੱਲਦੀ ਆ ਰਹੀ ਸੀ, ਕਿਉਂਕਿ ਦੇਖੋ ਪਹਿਲਾਂ ਤਿੰਨ ਪਹਿਲੀਆਂ ਜਿਹੜੀਆਂ ਦੋ ਸਰਕਾਰਾਂ ਸੀਗੀਆਂ, ਕਦੀ 5 ਸਾਲ ਬਾਅਦ ਉਹਨਾਂ ਦੀ ਆ ਜਾਂਦੀ, 5 ਸਾਲ ਬਾਅਦ ਉਹਨਾਂ ਦੀ ਵੀ ਆ ਜਾਂਦੀ। ਹੁਣ ਜਿਹੜੀ ਇਹ ਸਰਕਾਰ ਹੈ ਕਿ ਸਾਨੂੰ ਇਸ ਤੋਂ ਬੜੀ ਆਸ ਸੀਗੀ, ਪਰ ਸਾਡੀ ਮਨੀਸ਼ ਸਿਸੋਦੀਆ ਜੀ ਨਾਲ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ ਸੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ, ਉਹਨਾਂ ਨੇ ਵੀ ਇਹੀ ਗੱਲ ਆਖੀ ਸੀਗੀ ਕਿ ਅਸੀਂ ਜਦੋਂ ਸਾਡੀ ਸਰਕਾਰ ਆਏਗੀ ਕਿ ਅਸੀਂ ਪ੍ਰਾਈਵੇਟ ਸਕੂਲ ਦੀ ਜਿਹੜੀ ਲੁੱਟ ਤੇ ਅਸੀਂ ਨੱਥ ਪਾਏਂਗੇ, ਪਰ ਗੱਲ ਉੱਥੇ ਦੀ ਉੱਥੇ ਹੀ ਆ ਗਈ ਹੈ। ਹੁਣ ਤੁਸੀਂ ਇੱਕ ਛੋਟੀ ਜਿਹੀ ਐਗਜ਼ਾਮਪਲ ਲਗਾ ਲਓ, ਮੈਂ ਸਾਰੇ ਪ੍ਰਾਈਵੇਟ ਸਕੂਲਾਂ ਦੀ ਗੱਲ ਨਹੀਂ ਕਰ ਰਿਹਾ, ਕੁਝ ਪ੍ਰਾਈਵੇਟ ਸਕੂਲ ਐਸੇ ਵੀ ਹੈਗੇ ਜਿਹੜੇ ਬੀ ਜਾਂ ਸੀ ਕੈਟਾਗਰੀ ਦੇ ਹੈਗੇ ਹੈ, ਜਿਨ੍ਹਾਂ ਦੇ ਸਿਰਫ ਇਹ ਹੈ ਕਿ ਉਹਨਾਂ ਦਾ ਖਰਚਾ ਚੱਲਦਾ ਹੈਗਾ, ਉਹਨਾਂ ਦੇ ਟੀਚਰ ਦੀਆਂ ਸੈਲਰੀਆਂ ਵਗੈਰਾ ਰਹਿੰਦੀਆਂ ਜਾਂ ਉਹਨਾਂ ਦੇ ਸਕੂਲ ਸਟਾਫ ਦੀਆਂ, ਡਰਾਈਵਰਾਂ ਵਗੈਰਾ ਦੀਆਂ, ਜਾਂ ਉਹਨਾਂ ਦੇ ਖਰਚੇ ਜਿਹੜੇ ਆ ਉਹਨਾਂ ਨਾਲ ਹੀ ਪੂਰੇ ਹੁੰਦੇ ਆ। ਬਟ ਕਈ ਸਕੂਲ ਐਸੇ ਹੈਗੇ, ਤੁਸੀਂ ਯਕੀਨ ਨਹੀਂ ਕਰੋਗੇ, ਮੇਰੇ ਕੋਲ RTI ਰਾਹੀਂ ਬੈਲੈਂਸ ਸ਼ੀਟਾਂ ਕਈ ਸਕੂਲਾਂ ਦੀਆਂ ਮੰਗਾਈਆਂ ਗਈਆਂ, ਜਿਹਦੇ ਵਿੱਚ ਘੱਟੋ ਘੱਟ ਇੱਕ ਇੱਕ ਸਕੂਲ ਕੋਲ 10 ਤੋਂ 12-12 ਕਰੋੜ ਰੁਪਏ ਇੱਕ ਸਾਲ ਦਾ ਪਿਆ ਹੈ। ਸਮਝ ਸਕਦੇ ਹੋ, 10 ਤੋਂ 12 ਕਰੋੜ ਰੁਪਏ ਅਗਰ ਇੱਕ ਸਾਲ ਦਾ ਪਿਆ ਹੈ ਤਾਂ ਉਹ ਆਪਣੇ ਕਿਸੇ ਅਨਨੋਨ ਬੰਦੇ ਨੂੰ, ਜਿਸ ਤੋਂ ਆਪਾਂ ਅਗਰ ਕਿਸੇ ਬੈਂਕ ਦੇ ਕੋਲ ਜਾਂਦੇ ਹਾਂ ਤਾਂ ਅਗਰ ਆਪਾਂ ਉਸ ਤੋਂ ਕੋਈ ਲੋਨ ਲੈਂਗੇ, ਆਪਾਂ ਨੂੰ ਗਿਰਵੀ ਰੱਖਣਾ ਪਏਗਾ। ਇਹਦੇ ਵਿੱਚ ਮੇਰੇ ਕੋਲ ਐਸੀ ਐਸੀ ਬੈਲੈਂਸ ਸ਼ੀਟਾਂ ਪਈਆਂ ਜਿਹਦੇ ਵਿੱਚ ਇੱਕ ਬੰਦੇ ਨੂੰ ਹਰ ਸਾਲ 70 ਤੋਂ 80 ਲੱਖ ਰੁਪਏ ਬਗੈਰ ਕਿਸੇ ਗਰੰਟੀ ਤੋਂ ਲੋਨ ਦਿੱਤਾ ਜਾ ਰਿਹਾ, ਉਹ ਵੀ ਪੇਰੈਂਟਸ ਦੇ ਇਕੱਠੇ ਕੀਤੇ ਪੈਸਿਆਂ ਦਾ। ਤੁਸੀਂ ਆਹ ਸਮਝ ਸਕਦੇ ਹੋ ਕਿ ਸੁਧਾਰ ਕਿਵੇਂ ਲਿਆਇਆ ਜਾ ਸਕਦਾ, ਜਦ ਕਿ ਮੇਰੇ ਵੱਲੋਂ ਇੰਨੀਆਂ ਸ਼ਿਕਾਇਤਾਂ DO ਨੂੰ ਪਟਿਆਲਾ ਨੂੰ ਦਿੱਤੀਆਂ ਗਈਆਂ, ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਜਿਹੜੇ ਫੀਸ ਰੈਗੂਲੇਟਰੀ ਕਮੇਟੀ ਦੇ ਚੇਅਰਮੈਨ ਆ ਉਹਨਾਂ ਨੂੰ ਦਿੱਤੀਆਂ ਗਈਆਂ। ਪਰ ਤੁਸੀਂ ਮੰਨੋਗੇ, ਮੈਨੂੰ ਜਿੱਥੇ ਤੱਕ ਮੇਰੀ ਸਮਝ ਹੈਗੀ, ਮੇਰੀ ਸਮਝ ਕਹਿੰਦੀ ਹੈ ਕਿ 2019 ਤੋਂ ਲੈ ਕੇ 2025 ਹੋ ਗਈ। 2016 ਦੇ ਵਿੱਚ ਐਕਟ ਬਣਿਆ ਸੀ ਅਕਾਲੀ ਭਾਜਪਾ ਸਰਕਾਰ ਵੱਲੇ, 2019 ਦੇ ਵਿੱਚ ਇੰਪਲੀਮੈਂਟ ਕਰਕੇ ਕਾਂਗਰਸ ਸਰਕਾਰ ਨੇ ਉਹਦੇ ਵਿੱਚ ਸੋਧ ਕੀਤੀ, 2025 ਆ ਗਿਆ।
2025 ਤੱਕ, ਅੱਜ ਤੱਕ ਮੇਰੇ ਖਿਆਲ ਗਿਣਤੀ ਦੇ ਜਿੱਥੇ ਤੱਕ ਮੈਨੂੰ ਨੌਲੇਜ ਹੈਗੀ ਹੈ, ਇੱਕ ਜਾਂ ਦੋ ਵਾਰ ਫੀਸ ਰੈਗੂਲੇਟਰੀ ਕਮੇਟੀ ਦੀ ਮੀਟਿੰਗ ਬੈਠੀ ਹੈ। ਅਗਰ ਫੀਸ ਰੈਗੂਲੇਟਰੀ ਦੀ ਮੀਟਿੰਗ ਬੈਠੀ ਹੈ ਤਾਂ ਤੁਸੀਂ ਆਪ ਸਮਝ ਸਕਦੇ ਹੋ ਸਕੂਲ ਹਰ ਸਾਲ ਫੀਸਾਂ ਕਿਵੇਂ ਵਧਾ ਸਕਦਾ ਹੈ। ਅਬ ਤੁਸੀਂ ਮੈਂ ਗੱਲ ਉੱਥੇ ਨਹੀਂ ਹੈ ਕਿ ਬੱਚੀ ਦੀ ਇੱਕ ਮੈਨੂੰ ਪਤਾ ਹੈਗਾ ਇਸ ਟਾਈਮ ਮੇਰੀ ਸਿੰਪਥੀ ਉਹਨਾਂ ਬੱਚਿਆਂ ਨਾਲ ਵੀ, ਉਹਦੇ ਮਾਂ-ਬਾਪ ਨਾਲ ਹੈ, ਪਰ ਗੱਲ ਉਰੇ ਹੈ ਕਿ ਹਰੇਕ ਪਾਸੇ ਲੁੱਟ ਹੈ, ਜਿੱਥੇ ਮਰਜ਼ੀ ਚਲੇ ਜਾਓ। ਜੇ ਅਗਰ ਤੁਸੀਂ ਫੀਸਾਂ ਦੀ ਗੱਲ ਕਰਦੇ ਹੋ, ਸਕੂਲ ਫੀਸ ਵਧਾ ਹੀ ਨਹੀਂ ਸਕਦੇ ਬਗੈਰ ਡਿਪਟੀ ਕਮਿਸ਼ਨਰ ਦੀ, ਜ਼ਿਲ੍ਹਾ ਫੀਸ ਰੈਗੂਲੇਟਰੀ ਕਮੇਟੀ ਦੇ ਚੇਅਰਮੈਨ ਤੋਂ ਪੁੱਛੇ ਬਗੈਰ। ਮਤਲਬ ਕਿ ਇਹ ਲਗਾ ਕੇ ਚਲੋ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ ਹੈ, ਚਾਹੇ ਕੋਈ ਮਰਜ਼ੀ ਸਰਕਾਰ ਆ ਜੇ। ਇਹ ਹਾਲਾਤ ਉਵੇਂ ਦੇ ਉਵੇਂ ਹੀ ਰਹਿਣਗੇ।
ਜੀ, ਖੈਰ ਇਹ ਉਮੀਦ ਕਰਦੇ ਹਾਂ ਕਿ ਇਨਸਾਫ ਜਲਦ ਮਿਲੇਗਾ ਤੇ ਅਜਿਹਾ ਕੁਝ ਮੁੜ ਤੋਂ ਨਾ ਵਾਪਰੇ ਤੇ ਪਨਿਸ਼ਮੈਂਟ ਜਿਹੜੀ ਆ ਉਹ ਐਗਜ਼ੈਂਪਲਰੀ ਹੋਵੇਗੀ। ਸ਼ੁਕਰੀਆ ਤੁਹਾਡਾ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ। ਪਰ ਸਵਾਲ ਖੜਾ ਹੋ ਜਾਂਦਾ ਹੈ ਕਿ ਸਕੂਲਾਂ ਦੇ ਵਿੱਚ ਭਵਿੱਖ ਬਣੇਗਾ ਜਾਂ ਉਜੜੇਗਾ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
12-12 ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਸਾਡੇ ਦਰਸ਼ਨ ਨਹੀਂ ਪਾਏ ਕਿਸੇ ਨੇ।
ਇਹ ਕੰਮ ਕਰਕੇ ਠੀਕ ਹੈ।
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ, ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ। ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ। ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ।
ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ। ਮੈਂ ਸਰਦਾਰ ਜੋਗਿੰਦਰ ਸਿੰਘ Spokesman. ਮੇਰੀ ਸੋਚ ਤੇ ਪੰਜਾਬੀਆਂ ਦੇ ਸਾਥ ਨਾਲ ਜਿਸ Rozana Spokesman ਅਖਬਾਰ ਦੀ ਸ਼ੁਰੂਆਤ ਹੋਈ ਸੀ, ਉਹ ਅੱਜ ਟੀਵੀ ਚੈਨਲ ਬਣ ਕੇ ਤੁਹਾਡੀ ਆਵਾਜ਼ ਹੋਰ ਵੀ ਬੁਲੰਦ ਕਰੇਗਾ। ਤੁਹਾਡੇ ਸਾਥ ਦੀ ਉਮੀਦ ਕਰਦਾ ਹਾਂ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ।
Rozana Spokesman, ਸੱਚ ਸੁਣਾਈ ਸੀ ਸੱਚ ਕੀ ਬੇਲਾ।
बाबा नानक के दर्शन पर एक नजर, ऊंचा दर है बाबा नानक दा। सिक्खी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक की चार।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਅਮਨ ਮੋਹਨ ਮੋਹਜਾਲ ਲੈ ਕੇ ਹਾਜ਼ਰ ਹਾਂ ਗਰਾਊਂਡ ਜ਼ੀਰੋ ਤੋਂ ਸਪੋਕਸਮੈਨ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਡੀਆਈਜੀ ਭੁੱਲਰ ਨੂੰ ਸੀਬੀਆਈ ਅਦਾਲਤ ਨੇ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ। ਬੀਤੇ ਦਿਨੀ ਰਿਸ਼ਵਤ ਮੰਗਣ ਦੇ ਮਾਮਲੇ ਦੇ ਵਿੱਚ ਹੋਈ ਸੀ ਗ੍ਰਿਫਤਾਰੀ। ਡੀਆਈਜੀ ਭੁੱਲਰ ਰਿਸ਼ਵਤ ਕਾਂਡ ਦੇ ਵਿੱਚ ਸੀਬੀਆਈ ਦਾ ਵੱਡਾ ਖੁਲਾਸਾ। ਹੁਣ ਤੱਕ 7.5 ਕਰੋੜ ਕੈਸ਼ ਮਿਲਿਆ, 2.5 ਕਿਲੋ ਸੋਨੇ ਦੇ ਗਹਿਣੇ, 26 ਕੀਮਤੀ ਘੜੀਆਂ ਸਮੇਤ 50 ਤੋਂ ਵੱਧ ਜਾਇਦਾਦਾਂ ਦੇ ਨਾਲ ਸੰਬੰਧਿਤ ਦਸਤਾਵੇਜ਼ ਮਿਲੇ। ਤਰਨਤਾਰਨ ਦੇ ਵਿੱਚ ਰੋਡ